ਬਟਾਲਾ 'ਚ ਇੱਕ ਵਾਰ ਫੇਰ ਦਸ ਦਾ ਮਾਹੌਲ ਬਟਾਲਾ ਵਿੱਚ ਗੋਲਬਾਰੇ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਹਨ ਅੱਜ ਮੋਰ ਤੋਂ ਬਟਾਲਾ ਦੇ ਗਾਂਧੀ ਕੈਂਪ ਵਿੱਚ ਅਚਾਨਕ ਹਵਾਈ ਫਾਇਰਿੰਗ ਹੋਣ ਕਾਰਨ ਹਫੜਾ ਦਬੜਾ ਬੜੀ ਮੱਚ ਗਈ ਇਸ ਮੌਕੇ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਧਿਕਾਰੀ ਸੁਖਰਾਜ ਸਿੰਘ ਦਾ ਕਹਿਣਾ ਹੈ ਕਿ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਸੀ ਮੌਕੇ ਤੇ ਪਹੁੰਚ ਕੇ ਕੋਲ ਬਰਾਮਦ ਕੀਤੇ ਗਏ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਪਤਾ ਚੱਲਿਆ ਕਿ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਹਵਾਈ ਫਾਇਰਿੰਗ ਕੀਤੇ ਗਏ ਅਤੇ ਉਸ ਮੌਕੇ ਤੋਂ ਹੀ ਉੱਥੋਂ ਫਰਾਰ ਹੋ ਗਏ ਉਹਨਾਂ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਅਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ ਗਾਂਧੀ कॅम्प ਚਾਜਿਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸਮਾਪਤ ਇਸ ਸਬੰਧੀ ਨਾਲ ਇੱਕ ਇਨਫੋਰਮੇਸ਼ਨ ਆਉਣ ਮੋਬਾਈਲ ਮਿਲੀ ਪਈ ਬੰਦੀ कॅम्प ਪਰ ਸਿੰਨੀ ਚੌਂਕ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਫੋਰਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਪੁਸ਼ਕਿਸ਼ ਦੇ ਦੌਰਾਨ ਜਾਂ ਉੱਥੋਂ ਦੇ ਪਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਵਾਈਕ ਤੇ ਦੂਮਾ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਨੂੰ ਇਫਐਨ ਕੀਤੇ ਗਏ ਆ ਤਨੇ ਕਿਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਤੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫਾਇਰ ਨਹੀਂ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਤੋਂ ਮਿਲੇ ਆ ਤੇ ਜਿਹੜੇ ਜੇ 44 ਗੱਲ ਸਾਹਮਣੇ ਆਏਗੀ ਹੁਣ ਤਫ਼ਤੀਸ਼ ਜਾਂ ਕੋਈ ਟੈਕਨੀਕਲੀ ਤਫ਼ਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੀ ਐਪਚੀ ਦੀ ਤੇ ਜਲਦੀ ਦੋਸ਼ੀਆਂ ਨਹੀਂ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੀਕਲ ਜੇ ਟਾਈਮ ਥੋੜਾ ਜਿ ਸਾਡੀ ਤਫ਼ਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹੋਵੇਗੀ ਕੋਈ ਨੁਕਸਾਨ ਨਹੀਂ ਹੋਣਾ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੀ ਇਨਸੀਡੈਂਟ ਜਿਹੜਾ ਪਰ ਸਣੀ ਚੌਂਕ ਜੀ ਗਾਂਧੀ ਕੈਂਪ ਟਾਣਾ